ਤਨ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੋ ਸ਼ਲੋਕ ਮਹਲਾ 3 ਮਾਇਆ ਮਮਤਾ ਮੋਹ ਵੇਣ ਜੰਤਾ ਜਗੁ ਖਾਇ ਮਾਨ ਮੁਖ ਖਾਦੇ ਗੁਰ ਮੁਖ ਉਪਰੇ ਜਿਨੇ ਸਚ ਨਾਮ ਚਿਤ ਲਾਇ ਮਾਇਆ ਮਮਤਾ ਸਦੇ ਗੁਰਮੁਖਾ ਉੱਭਰੇ ਜਿਨੇ ਸਚ ਨਾਮ ਚਿਤ ਲਾਇ ਵੇਨ ਨਾਵੇ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ ਉਤਿਆ ਨਿਹਫਲ ਜਨਮ ਗਵਾਇਆ ਸੁਖ ਦਾਤਾ ਮਨ ਨਾ ਵਸਾਇਆ ਨਾਨਕ ਨਾਮ ਤੇ ਨਾ ਕੋ ਮਿਲਿਆ ਜਿਨ ਕਾ ਧਰ ਲਿਖ ਪਾਇਆ ਮਹੱਲਾ ਤੀਜਾ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ ਮਨੁ ਮੁਖ ਸਾਧਨਾ ਪਾਇਆ ਜਿਉ ਕਿਸ ਤੂਰੇ ਮਿਰਗ ਨਾ ਜਾਣ ਮੁਖਾ ਵਿਰਲੇ ਸੋਜੀ ਪਏ ਤੈਨਾ ਅੰਦਰ ਬ੍ਰਹਮ ਦਿਖਾਇਆ ਤਨ ਮਨ ਸੀਤਲ ਹੋ ਤੇਹੀ ਨਾਉ ਉਪਜੈ ਸਬਦ ਦੇ ਮੇਦ ਮਿਲਾਇਆ ਦਿਨ ਸਬਦ ਸਭ ਜਗ ਬਉਰਾਨਾ ਮਿਰਥਾ ਜਨਮ ਗਵਾਇਆ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਕਿਆ ਕਹੇ ਗੁਣ ਗਾਇਆ So uh... ਆਹੇ ਗੁਰੂ ਜੀ ਕੀ ਫਤਿਹ ਅੱਲਾ ਤੀਜਾ ਮਾਇਆ ਮਮਤਾ ਮੋਹਣੀ ਜਿਨ ਵਿਣ ਜੰਤਾ ਜਗ ਖਾਇਆ ਮਨ ਮੁਖ ਖਾਦੇ ਗੁਰ ਮੁਖ ਉਬਰੇ ਜਿਨੇ ਸਚ ਨਾਮ ਚਿਤ ਨਾਇਆ